ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਐਮਾ ਕਲਾਂ। ਐਮਾ ਕਲਾਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਘੁੱਲੇ ਦੇ ਘਰ ਆਏ ਆ ਤੇ ਝਬਾਲ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ ਪਿੰਡ ਐਮਏ ਕਲਾਂ ਦੀ, ਤੇ ਨਾਲ ਠੱਠਾ ਪਿੰਡ ਲੱਗਦਾ, ਠੀਕ ਆ ਜੀ। ਤੇ ਬਾਕੀ ਇਤਿਹਾਸਿਕ ਗੁਰਦੁਆਰਾ ਸਾਹਿਬ ਨਜ਼ਦੀਕ, ਬੀੜ ਬਾਬਾ ਬੁੱਢਾ ਸਾਹਿਬ ਥੋੜੀ ਦੂਰੀ ਤੇ ਆ, ਤੇ ਮੰਨਣ ਪਿੰਡ ਬਿਲਕੁਲ ਆਮੋ ਸਾਹਮਣੇ ਪਿੰਡ ਆ, ਠੀਕ ਆ ਜੀ। ਜਦੋਂ ਆਪਾਂ ਬਿਲਕੁਲ ਝਬਾਲ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦੇ ਆ, ਠੀਕ ਆ ਜੀ, ਤੇ ਟੋਲ ਪਲਾਜ਼ਾ ਜਦੋਂ ਆਪਾਂ ਕ੍ਰਾਸ ਕਰਦੇ ਆ ਤੇ ਅਗਲੇ ਪਾਸੇ ਦੋ ਪਿੰਡ ਨੂੰ ਸੜਕ ਜਾਂਦੀ ਹੈ, ਇੱਕ ਤਾਂ ਮੰਨਣ ਨੂੰ ਜਾਂਦੀ ਹੈ ਤੇ ਖੱਬੇ ਹੱਥ ਪਿੰਡ ਐਮਾ ਕਲਾਂ ਨੂੰ ਜਿਹੜੀ ਦੋਸਤੋ ਤੁਸੀਂ ਟਰਨ ਲੈ ਲਓਗੇ, ਠੀਕ ਆ। ਤੇ ਘੁੱਲੇ ਵੀਰ ਦੇ ਘਰ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਤੋਂ ਤਕਰੀਬਨ ਕੋਈ ਤਿੰਨ ਕੁ ਪਸ਼ੂ ਦਿਖਾਉਣੇ ਆ। ਇੱਕ ਬਹੁਤ ਖੂਬਸੂਰਤ ਦੋਸਤੋ ਬਿਊਟੀ ਦੇ ਵਿੱਚ ਤੁਸੀਂ ਵੇਖੋਗੇ ਬਿਲਕੁਲ ਚਾਰ ਚੰਦ ਲਾਉਂਦੀ ਹੋਈ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਆਪਾਂ, ਬਿਲਕੁਲ ਸੱਜਰ ਤਾਜੀ ਸੂਈ ਸਵਾਈ ਝੋਟੀ ਆ। ਸੋ ਨੀਲੀ ਰਾਵੀ ਸ਼ੌਕੀਨ ਵੀਰਾਂ ਦੇ ਲਈ ਇੱਕ ਬਹੁਤ ਪਿਆਰਾ ਤੋਹਫਾ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਸੂਈ ਸਵਾਈ ਆ, ਬਾਕੀ ਚੰਗੇ ਦੁੱਧ ਤੇ ਚੱਲ ਰਹੀ ਆ। ਇੱਕ ਦੋਸਤੋ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਇਹ ਝੋਟੀ ਦਿਖਾਵਾਂਗੇ। ਇੱਕ ਮੀਣੀ ਇੱਧਰ ਤੁਸੀਂ ਝੋਟੀ ਦੇਖੋਗੇ, ਠੀਕ ਆ ਜੀ, ਮੀਣੀ ਮੱਝ, ਇਹ ਵੀ ਵਿਕਾਊ ਆ, ਇਹ ਗੱਭਣ ਤਿਆਰੀ ਵਾਲੀ ਆ। ਸੋ ਸਮਾਂ ਕਿੰਨਾ ਪਿਆ ਹਜੇ ਇਹਦਾ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ, ਪੂਰੀ ਡਿਟੇਲ ਤੁਹਾਨੂੰ ਮਿਲੂਗੀ, ਠੀਕ ਆ ਜੀ। ਇੱਕ ਇੱਧਰ ਤੁਹਾਨੂੰ ਇੱਕ ਹੋਰ ਮੱਝ ਦਿਖਾਵਾਂਗੇ ਆਪਾਂ, ਇਹ ਵੀ ਸੂਈ ਸਵਾਈ ਆ ਤੇ ਤਕਰੀਬਨ ਕੋਈ 20 22 ਕੁ ਦਿਨਾਂ ਦਾ ਸੂਆ ਤੇ ਮਗਰ ਬੱਚਾ ਵੀ ਇਹਦੇ ਪ੍ਰੋਪਰ ਹੈਗਾ, ਠੀਕ ਆ ਜੀ। ਸੋ ਕਿੰਨੇ ਦੁੱਧ ਤੇ ਕੀ ਰੇਟ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਖਰੀਦਦਾਰ, ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ, ਠੀਕ ਹੈ ਜੀ। ਆਓ ਕਰਦੇ ਹਾਂ ਸ਼ੁਰੂਆਤ, ਲੈਂਦੇ ਹਾਂ ਡਿਟੇਲ। ਅੱਜ ਤਰੀਕ ਦੋਸਤੋ 13 ਨਵੰਬਰ, ਕੱਲ 14 ਨਵੰਬਰ ਨੂੰ ਆਪਾਂ ਪੂਰੀ ਇਹ ਵੀਡੀਓ ਅਪਲੋਡ ਕਰ ਦਿਆਂਗੇ। ਸੋ ਬਾਕੀ ਕੋਈ ਵੀ ਖਰੀਦਦਾਰ ਵੀਰ ਇੱਥੇ ਆ ਰਿਹਾ, ਠੀਕ ਆ ਜੀ, ਪਸ਼ੂ ਖਰੀਦਣ, ਤੇ ਜਿਹੜੇ ਪਸ਼ੂ ਸੂਏ ਸਵਾਏ ਆ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਤਿੱਪ ਕੇ ਤੁਸੀਂ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਆਓ ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਜੀ।
ਲੈ ਵੀ ਘੁੱਲੇ, ਮੈਨੂੰ ਲੱਗਦਾ ਵੀ ਨੀਲੀ ਰਾਵੀ ਤੇ ਪਹਿਲਾਂ ਵੀ ਆਪਣੇ ਘਰੇ ਨਗੀਨੇ ਬੜੇ ਆਉਂਦੇ ਰਹੇ ਆ ਤੇ ਬਹੁਤ ਚੰਗੀ ਡਾਢੀ ਬਹੁਤ ਪਿਆਰੀ ਝੋਟੀ ਆਈ ਆ।
ਹਾਂਜੀ ਭਾਜੀ। ਹਾਂ ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ, ਬੜੀ ਚੰਗੀ ਕੱਟੀ ਭਾਜੀ।
ਅੱਛਾ ਘੁੱਲੇ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਟੋਟਲ ਤਿੰਨ ਮੱਝਾਂ ਆਪਣੇ ਕੋਲ ਅੱਜ ਵਿਕਾਊ ਆ, ਇੱਕ ਹੀ ਗੱਭਣ ਆ ਜਿਹੜੀ ਮੀਣੀ ਆ ਤੇ ਦੋਵੇਂ ਸੂਈਆਂ ਸਵਾਈਆਂ।
ਹਾਂਜੀ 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 ਭਾਜੀ। ਹਾਂਜੀ ਹਾਂਜੀ,
ਠੀਕ ਹੈ ਭਰਾ। ਲਓ ਦੋਸਤੋ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਇਹ ਨੀਲੀ ਰਾਵੀ ਦੀ ਝੋਟੀ ਆ। ਸਟਾਰਟਿੰਗ ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰਾਂਗੇ, ਠੀਕ ਆ ਜੀ, ਤੇ ਪੂਰੀ ਡਿਟੇਲ ਲੈਣੇ ਆ ਵੀਰ ਘੁੱਲੇ ਤੋਂ। ਘੁੱਲੇ, ਚੰਗਾ ਨਗੀਨਾ ਵੀਰੇ, ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਬਹੁਤ ਵਧੀਆ ਝੋਟੀ ਆ ਤੇ ਹਾਲ ਦੀ ਘੜੀ ਸੂਆ ਦੂਜਾ ਆ ਤੇ 12 ਕਿਲੋ ਦੁੱਧ ਤਿਆਰ ਆ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ, ਦੁੱਧ ਤੇ 13 ਸੀ ਤੇ ਨਵੇਂ ਥਾਂ ਹੀ ਕਰਕੇ ਨਾ ਕਿਲੋ ਦੁੱਧ ਦਾ ਤੁਹਾਨੂੰ ਪਤਾ ਡੰਗਰ ਫਰਕ ਪਾ ਜਾਂਦਾ। ਬਾਕੀ ਦੁੱਧ ਵਧੂਗਾ ਜੇ 2 ਕਿਲੋ ਝੋਟੀ ਹੋ ਰਿਹਾ ਜੇ ਮੈਲਾ ਮੂਲਾ ਮਾਰ ਕੇ ਤਾਜੀ ਸੂਈ ਆ। ਦੁੱਧ 14 ਕਿਲੋ 15 ਦੇਈ ਜਾਊਗੀ ਬੜੇ ਆਰਾਮ ਨਾਲ।
ਠੀਕ ਹੈ ਜੀ। ਠੀਕ, ਅੱਜ 10 10 12 ਦਿਨ ਹੋ ਗਏ।
ਤੇ ਜਿਹੜਾ ਫਿਲਹਾਲ ਦੁੱਧ ਆਪਾਂ ਪਰਮਾਤਮਾ ਦੀ ਘੜੀ ਨੂੰ ਚਵਾ ਦੇਣਾ ਨਾ ਅੱਜ 12 ਕਿਲੋ ਲੀਟਰ ਨਾਲ ਮਨਾ ਦਾਂਗੇ ਭਰਾ।
ਹਾਂ, ਵੀ 12 ਲੀਟਰ ਜਿਹੜਾ ਕੰਡੇ ਕਰਾ ਦਾਂਗੇ।
ਮੈਂ ਨਾ ਪੱਕੀਆਂ ਤਸੱਲੀਆਂ ਭਾਜੀ।
ਲਓ ਜੀ, ਮਗਰ ਕਟਾ ਇਹਦੇ।
ਕੱਟੀ ਦੀ ਫੇਸ ਕੁਆਲਿਟੀ, ਹਾਂਜੀ ਮਗਰ ਕੱਟਾ।
ਲਓ ਜੀ, ਮਗਰ ਕਟਾ।
ਬਾਕੀ ਆਹ ਵੇਖੋ ਫੇਸ ਕੁਆਲਿਟੀ ਕੀ ਚੀਜ਼ ਆ ਝੋਟੀ ਦੀ, ਚਮੜੀ ਚੁਮੜੀ ਬਹੁਤ ਕੁਆਲਿਟੀ ਵਾਲੀ ਆ।
ਬਾਕੀ ਫੇਸ ਕੁਆਲਿਟੀ ਦੋਸਤੋ ਬਹੁਤ ਸੋਹਣੀ ਆ, ਬਿਲਕੁਲ ਪਤਲਾ ਸਿੰਗ ਆ, ਗੁਲਾਈ ਦੇ ਵਿੱਚ ਛੋਟਾ ਸਿੰਗ ਤੇ ਚਾਰੇ ਖੁਰ ਚਾਰੇ ਪੈਰਾਂ ਦੇ ਉੱਪਰ ਤੁਸੀਂ ਵੇਖ ਸਕਦੇ ਜੇ ਵੀ ਜਿਵੇਂ ਜਰਾਬਾਂ ਚੜੀਆਂ, ਠੀਕ ਆ।
ਪੂਰੀ ਚੈਂਪੀਅਨ ਝੋਟੀ ਆ, ਪੂਰੀ ਚੈਂਪੀਅਨ ਝੋਟੀ ਆ ਆਪਣੇ ਆਪ।
ਤੇ ਪੂਛ ਉੱਪਰ ਤੱਕ ਵਾਈਟ ਆ, ਹਵਾਨੇ ਲੇਵੇ ਤੇ ਪੂਰਾ ਨਿਸ਼ਾਨ ਤੁਹਾਨੂੰ ਨਜ਼ਰ ਆਊਗਾ। ਤੇ ਬਾਕੀ ਥੱਲਿਓਂ ਤੁਸੀਂ ਵੇਖੋ ਦੋਸਤੋ, ਕਿਆ ਬਾਤਾਂ ਵਾਲੀ ਗੱਲਬਾਤ ਆ, ਬਿਲਕੁਲ ਫਿਕਸ ਹਵਾਨਾ ਚੱਡਾ, ਨਿੱਗਰ ਲੇਵਾ, ਬਹੁਤ ਪਿਆਰੀ। ਆਹ ਦੇਖੋ। ਲੈ ਵੀ ਦੋਸਤ, ਘੁੱਲੇ ਵੀਰ, ਗੱਲ ਉਹ ਕਰ ਲਈਏ ਨਾ ਵੀ ਇੱਕ ਸਾਰ ਪੱਧਰ ਲੇਵਾ।
ਮੈਂ ਨਾ ਪ੍ਰਮਾਤਮਾ ਦੀ ਘੜੀ ਨੂੰ ਜਿਹੜਾ ਜਿਹੜਾ ਥਣ ਕੱਟੀ ਨੂੰ ਲੱਗਾ ਨਾ ਚੱਡਾ, ਬਹੁਤ ਸੋਹਣਾ ਪ੍ਰਮਾਤਮਾ ਦੀ ਘੜੀ ਨੂੰ।
ਹਾਂ।
ਕਹਿਣ ਵਾਲੀ ਗੱਲ ਨਹੀਂ, ਸਪੈਸ਼ਲ ਥਣ ਚਵਾ ਲੱਗਾ ਤੇ ਚਵਾ ਇੰਨਾ ਕੁ ਜ਼ਿਆਦਾ ਪੋਲਾ ਤੇ ਕਹਿਣ ਵਾਲੀਆਂ ਗੱਲਾਂ ਹੀ ਗਾਂ।
ਲਓ ਵੀ। ਉਹ ਦੋਸਤੋ, ਇਹੋ ਜਿਹਾ ਹਵਾਨਾ ਚੱਡਾ ਵੇਖ ਕੇ ਇੱਕ ਵਾਰੀ ਤੁਸੀਂ ਵੀ ਜੱਜਮੈਂਟ ਕਰ ਲਓਗੇ।
ਬਾਕੀ ਹਾਲ ਦੀ ਘੜੀ 'ਚ ਸਮਾਂ ਪਿਆ 2-3 ਘੰਟੇ ਚੋਣ 'ਚ, ਉਸ ਹਿਸਾਬ ਦੇ ਨਾਲ ਇਹਨੇ ਐਂ ਪੂਰਾ ਤਿਆਰ ਕਰ ਜਾਣਾ।
ਹਾਂ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਘੁੱਲੇ ਵੀਰ, ਸਵੇਰ ਚਵਾਈ ਕਿੰਨੇ ਤੋਂ ਕਿੰਨੇ ਵਜੇ ਕਰਦੇ ਪਏ?
ਆਪਣੀ ਭਾਈ ਸਵੇਰੇ 7 ਵੱਜ ਹੀ ਜਾਂਦੇ ਹੁਣ, ਕਿਉਂਕਿ ਸਿਆਲ ਦੇ ਦਿਨ ਐਵੇਂ ਝੂਠ ਮਾਰੀਏ।
ਠੀਕ ਹੈ ਜੀ।
ਕਈ ਵਾਰ 10-20 ਮਿੰਟ ਉਧਰ ਉਧਰ ਹੀ ਹੋ ਜਾਂਦੇ ਜੇ, ਜ਼ਿਆਦਾ ਨਹੀਂ ਕੋਈ।
ਬਿਲਕੁਲ ਬਿਲਕੁਲ। ਲਓ ਜੀ, ਆਹ ਕਰੋ ਚੈੱਕ, ਠੀਕ ਆ। ਸੋ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਫਿਕਸ ਹਵਾਨੇ ਚੱਡੇ ਦੇ ਵਿੱਚ ਆ। ਤੇ ਹਵਾਨਾ ਲੇਵਾ ਦੋਸਤੋ ਬਹੁਤ ਪਸੰਦ ਆਉਣ ਵਾਲਾ ਹੈ, ਠੀਕ ਆ ਜੀ।
ਆਹ ਕੱਟਾ ਨਾਲੇ ਵਿਖਾਉਣੇ ਆਪਾਂ।
ਤੇ ਵੇਖੋ ਜਿਵੇਂ ਬਿਲਕੁਲ ਫਿਕਸ ਹਵਾਨੇ ਲੇਵੇ ਦੇ ਵਿੱਚ ਇੱਕ ਸਾਰ ਲੇਵਾ। ਸੋ ਚਾਰੇ ਥਣਾਂ ਦੀ ਸਪੇਸ ਵੰਡ ਤੁਹਾਨੂੰ ਦਿਖਾਈਏ ਆਪਾਂ। ਆਹ ਕਰੋ ਚੈੱਕ, ਬਹੁਤ ਖੂਬਸੂਰਤ, ਠੀਕ ਆ ਜੀ। ਬਿਲਕੁਲ ਮੁੱਠੀਦਾਰ ਥਣ ਆ, ਜਿੱਦਾਂ ਕਿ ਆਪਾਂ ਗੱਲ ਕਰ ਲੈਂਦੇ ਆ ਵੀ ਪੂਰਾ ਹੱਥੀ ਚੁਆਈ ਵਾਲਾ ਜਿਹੜਾ ਥਣ ਲੱਗਾ ਝੋਟੀ ਨੂੰ, ਤੇ ਚੌੜਾ ਪਿੱਠ ਪੁੜਾ, ਬਹੁਤ ਸ਼ਾਨਦਾਰ ਕੁਆਲਿਟੀ, ਪੂਰੀ ਰਾਜੀ। ਥੋੜਾ ਜਿਹਾ ਕੋਲੇ ਚਾਰ ਕੁ ਕਦਮ ਹੋਰ ਅੱਗੇ ਤੋਰ ਲਾ। ਆਹ ਦੇਖੋ ਜੀ। ਬਾਕੀ ਕੁੱਲੇ ਜਿਹੋ ਜਿਹਾ ਹਵਾਨਾ ਚੱਡਾ, ਚੋਣ ਚਵਾ ਦੀ ਵੀ ਇੱਕ ਨੰਬਰ।
ਮੈਂ ਨਾ ਭਾਜੀ ਇੰਨੀ ਕੁ ਜ਼ਿਆਦਾ ਚੰਗੀ ਆ ਨਾ ਚੋਣ ਝੋਟੀ ਵੀ ਗੱਲਾਂ ਹੀ ਪਰਾਂ ਆ, ਕਿਉਂ ਵੀ ਜਿਹੋ ਜੀ ਝੋਟੀ ਆ ਨਾ ਸੂਰਤ, ਇਹ ਤੇ ਕਰਮਾਂ ਵਾਲੀਆਂ ਕਦੇ 20 ਡੰਗਰ ਵੇਖੀਏ ਨਾ ਪਿੰਡਾਂ 'ਚ ਤੇ ਫਿਰ ਜਾ ਕੇ ਮਿਲਦੀ ਇਹੋ ਜੀ।
ਹਾਂ, ਵਾਹ ਜੀ ਵਾਹ। ਹਾਂ, ਐਡੀ ਸਫਾਈ ਵਾਲੀ ਲੱਭਣੀ ਬੜੀ ਔਖੀ ਘੁੱਲਿਆ।
ਹਾਂਜੀ ਹਾਂਜੀ, ਨਹੀਂ ਮਿਲਦੀ ਭਾਜੀ, ਐਵੇਂ ਗੱਲਾਂ ਕਰੀਏ।
ਨਹੀਂ, ਬਾਕੀ ਗੱਲ ਸਹੀ।
ਬਾਕੀ ਸਫਾਈ ਤੇ ਲੰਬਾਈ ਬਹੁਤ ਜ਼ਿਆਦੀ ਆ।
ਲਓ ਦੋਸਤੋ, ਕਈ ਵੀਰ ਆਖਣਗੇ ਵੀ ਥੋੜੀ ਜਿਹੀ ਆਪਾਂ ਸਿਫਤ ਕਰਦੇ ਹਾਂ। ਸਿਫਤ ਦੋਸਤੋ ਹੀਰਿਆਂ ਦੀ ਸਿਫਤ ਆਪਾਂ ਜ਼ਿਆਦਾ ਨਹੀਂ ਕਰ ਸਕਦੇ ਕਿਉਂਕਿ ਹੀਰਾ ਆਪ ਹੀ ਦੱਸਣ ਡਿਆ।
ਝੋਟੀ ਕੋਈ ਵੀ ਭਰਾ ਕੇ ਵੇਖੂਗਾ ਨਾ, ਫੇਸ ਕੁਆਲਿਟੀ ਚੈਂਪੀਅਨ ਝੋਟੀ ਆ ਪ੍ਰਮਾਤਮਾ ਦੀ ਘੜੀ ਨੂੰ। ਥਣ ਵੇਖੋ ਕਿੱਡਾ ਸੋਹਣਾ ਲੱਗਾ ਝੋਟੀ ਨੂੰ। ਤੇ ਮੈਂ ਨਾ ਬਹੁਤ ਜ਼ਿਆਦੀ ਚਵਾ ਦੀ ਪਸਮਾ ਦੀ ਗਾਰੰਟੀ, ਜਿਹੜਾ ਭਰਾ ਆਊਗਾ ਨਾ ਮੇਰਾ ਤਸੱਲੀ ਕਰਾ ਕੇ ਦੇਵਾਂਗੇ ਆਪਾਂ।
ਹਾਂ, ਤੇ 12 ਲੀਟਰ ਦੀ ਮਾਲਕਣ ਹੈ ਇਸ ਵਕਤ। ਬਹੁਤ ਖੂਬਸੂਰਤ। ਲਓ ਵੀ,
ਬਾਕੀ ਕੱਟਾ ਬੜਾ ਨਰੋਆ ਇਹਦੇ ਮਾਰ ਆਪਾਂ ਵਿਖਾਉਣੇ ਭਰਾਵਾਂ ਨੂੰ।
ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਚੰਗੀ ਕੁਆਲਿਟੀ।
ਬਾਕੀ ਚੌੜੀ ਚੂੜੀ ਵੇਖੋ ਕਿੱਡੀ ਮੱਝ ਮਾਰਨ ਲੋਡ ਵਾਲੀ ਝੋਟੀ ਆ, 400 ਕੇ ਪੀਣ ਵਾਲੀ ਆ, ਸਾਫ ਬੜੀ ਵੇਖੋ।
ਹਾਂ ਹਾਂ, ਸਫਾਈਆਂ ਡਾਢੀਆਂ ਲੱਗੀਆਂ ਕਰਮ ਵਾਲੀ ਨੂੰ ਕਿ।
ਪਰਮਾਤਮਾ ਦੀ ਘੜੀ ਨੂੰ ਨਾ ਜੋ ਵੀ ਲੱਗਾ ਬਹੁਤ ਚੰਗਾ ਜੇ।
ਆਹ ਵੇਖੋ ਮੇਰਾ ਵੀਰ, ਆਹ ਦਿਖਾਉਣੇ ਆ ਤੁਹਾਨੂੰ।
ਵਿੱਥ ਤੇ ਵਿਰਲ ਬਹੁਤ ਜ਼ਿਆਦੀ ਲੱਗੀ, ਇਹੋ ਜਿਹੀਆਂ ਜੀ ਮਿਲਦੀਆਂ ਨਹੀਂ ਜੇ।
ਆਹ ਵੇਖੋ ਕੀ ਬਣਿਆ ਪਿਆ ਥੱਲੇ, ਠੀਕ ਹੈ ਜੀ, ਬਹੁਤ ਸ਼ਾਨਦਾਰ। ਤੇ ਚਵਾ ਪਸਮਾ ਦੀ ਦੋਸਤੋ ਐਂਡ ਗੱਲਬਾਤ ਹੀ ਘੁੱਲਾ ਕਹਿੰਦਾ ਪਿਆ, ਪੂਰੀ ਤਸੱਲੀ ਦਿੱਤੀ ਜਾਂਦਾ ਭਰਾਵਾਂ ਨੂੰ ਵੀ ਜਿਹੜਾ ਇੱਥੇ ਆਣ ਕੇ।
ਮੈਂ ਨਾ ਭਾਜੀ ਗੱਲਾਂ ਹੀ ਗਾਂਹ ਹੋਈਆਂ ਤੇ ਪਸਮਾ ਚਵਾ ਦੇ ਇੰਨੀ ਕੁ ਪੋਲੀ ਆ ਵੀ ਆਪਣੇ ਆਪ ਵਗਣ ਤੱਕ ਜਾਂਦੀ ਜੇ ਗਾੜੀ, ਹਿਸਾਬ ਲਾ ਲਓ। ਤੇ ਏਡੀ ਮੋਟੀ ਧਾਰ ਹੈ ਤੇ 2-2.5 ਕਿਲੋ ਗਾੜੀ ਗਾੜ ਹੋਊਗੀ।
ਲਓ ਜੀ, ਠੀਕ ਆ। ਆਹ ਬੱਚਾ ਜੇ ਮਗਰ, ਠੀਕ ਆ ਜੀ, ਮਗਰ ਕੱਟਾ ਵੀ ਵੇਖੋ ਤੁਸੀਂ,
ਬੱਚਾ ਬੜਾ ਨਰੋਆ ਵੇਖੋ ਕਿੱਡਾ ਤਗੜਾ ਕੱਟਾ। ਹਜੇ ਮੈਲਾ ਮੂਲਾ ਮਾਰਨਾ, ਇਹ 10-12 ਦਿਨਾਂ ਦਾ ਕੱਟਾ।
ਚੰਗਾ ਦੁੱਧ ਦੁੱਧ ਛੱਡਿਆ ਘੁੱਲਿਆ ਇਹਨੂੰ ਵੀ।
ਹਾਂਜੀ ਹਾਂਜੀ, ਚੰਗਾ ਚੰਗਾ।
ਲੈ ਵੀ ਘੁੱਲੇ ਵੀਰੇ, ਇਹ ਆਪਣੇ ਭੈਣ ਭਰਾਵਾਂ ਨੂੰ, ਆਪਣੇ ਸੱਜਣਾਂ ਨੂੰ ਦੇਵਾਂਗੇ ਕਿੰਨੇ ਦੀ ਅੱਜ?
ਭਾਜੀ ਗੱਲ ਤੇ ਇਦਾਂ ਏ, ਮੁੱਲ ਕਰਨ ਨੂੰ ਤੇ ਭਾਵੇਂ ਡੇਢ ਵੀ ਕਰ ਲਈਏ ਥੋੜਾ, ਝੋਟੀ ਚੰਗੀ ਚੀਜ਼ ਦਾ ਤੁਹਾਨੂੰ ਪਤਾ ਹੁੰਦਾ ਨਹੀਂ ਮੁੱਲ ਕੋਈ ਵੀ।
ਅਵੇ ਮੁੱਲ ਹੀ ਕੋਈ ਨਹੀਂ ਹੁੰਦਾ, ਚਲੋ ਆਪਾਂ ਗੱਲ ਕਰਦੇ ਪਰ ਆਪਾਂ ਵੀ ਆ
ਬਾਕੀ ਆਪਾਂ ਵੀ ਚੰਗੀ ਚੀਜ਼ ਤੇ ਜਦੋਂ ਜਾਈਏ ਨਾ, ਕਦੀ ਪਛਾਣ ਹੀ ਸਾਡੇ 10-20 ਹਜ਼ਾਰ ਵਾਲ ਨਹੀਂ ਵੇਖਿਆ। ਚੀਜ਼ ਚੰਗੀ ਹੋਵੇ ਤੇ ਮਨ ਨੂੰ ਲੱਗਦੀ ਆ, ਲੈ ਗਈ ਦੀ।
ਆ ਹਾਂ,
ਬਾਕੀ ਜਿੱਥੋਂ ਆਪਾਂ ਲੈ ਗਏ ਆ ਨਾ, ਉਹਨਾਂ ਨੇ ਆਪਾਂ ਨੂੰ ਟੀਕਾ ਦਿੱਤਾ ਸੀ, ਪਤਾ ਨਹੀਂ ਕਿਹੜੇ ਸਾਹ ਦੀ ਤੀ, ਉਹ ਗੱਡੀ ਵਾਲੇ ਡਰਾਈਵਰ ਕੋਲੋਂ ਆਪਾਂ ਦੇ ਦਾਂਗੇ ਕੋਈ ਭਰਾ ਉਹਦੇ। ਹਾਂਜੀ, ਜਿੱਥੋਂ ਤੱਕ ਉਹਨਾਂ ਨੇ ਆਪਾਂ ਨੂੰ ਦਿੱਤੀ ਇਹਦੀ ਗਾਰੰਟੀ।
ਬਸ ਬਸ।
ਤੇ ਝੋਟੀ ਬੜੀ ਚੰਗੀ ਆ ਤੇ ਮੁੱਲ ਕਰਨ ਨੂੰ ਹੁਣ ਭਾਵੇਂ ਡੇਢ ਵੀ ਕਰੀਏ, 1.60 ਵੀ ਕਰੀਏ, ਫਾਇਦਾ ਨਹੀਂ ਕੋਈ। ਬਿਲਕੁਲ ਜਾਇਜ਼ ਜੀ ਆਪਾਂ ਮੈਂਹ ਦੇ ਦੇਣੀ ਆ 1.35 ਦੀ। ਉਹ ਚੋਂ ਵੀ ਛੋਟ ਛੱਪਾ ਖੁੱਲਾ ਹੀ ਮਾਣ ਤਾਨ ਕਰ ਦੇਣਾ ਕੋਈ ਭਰਾ ਆ ਤੇ।
1.35 ਚੋਂ ਵੀ?
ਆ, 1.27 ਦੀ ਕਰ ਦਾਂਗੇ।
ਲਓ ਵੀ ਕਰੋ ਗੱਲ।
7-8 ਹਜ਼ਾਰ ਛੋਟ ਕਰ ਦਾਂਗੇ, ਹੋਰ ਕਰ ਦਾਂਗੇ ਕੋਈ।
ਲਓ ਜੀ, 27 ਦੀ ਝੋਟੀ ਮਿਲ ਜੂਗੀ, 1,27,000 ਦੀ।
ਪਰ ਝੋਟੀ ਝੋਟੀ ਆ, ਇਹ ਮੁੱਲ ਦੀ ਨਹੀਂ ਜੇ ਕਿਸੇ ਨੇ ਦੇਣੀ।
ਠੀਕ ਆ ਜੀ।
ਨੀਲੀ ਦੀ ਝੋਟੀ ਆ ਤੇ
ਤੇ ਘੁੱਲਾ ਵੀਰ ਕਹਿੰਦਾ ਵੀ ਭਾਵੇਂ ਚੀਜ਼ ਹੋਵੇ ਲੱਖ ਦੀ ਤੇ ਭਾਵੇਂ ਹੋਵੇ ਕਰੋੜ ਦੀ, ਜਿਹੜੀ ਲੱਗੇ ਮਨ ਨੂੰ ਉਹ ਲਈ ਦੀ ਖਰੀਦ ਹੈ, ਉਹ ਗੱਲਬਾਤ ਆ।
ਵੇਖੋ ਫੇਸ ਕੁਆਲਟੀਆਂ ਵੇਖੋ, ਕੀ ਚੀਜ਼ਾਂ ਲੱਗੀਆਂ ਪਰਮਾਤਮਾ ਦੀ ਘੜੀ ਨੂੰ।
ਬਹੁਤ ਸ਼ਾਨਦਾਰ ਕੁਆਲਿਟੀ।
ਕੱਲੀ ਕੱਲੀ ਚੀਜ਼ ਭਰਾਵਾਂ ਨੂੰ ਵਿਖਾਉਣ ਡਏ ਆਪਾਂ, ਥਣ ਕੁਆਲਿਟੀ ਹਰ ਇੱਕ ਚੀਜ਼।
ਮੈਂ ਨਾ ਵੀ ਘੁੱਲਿਆ ਸਿਫਤਾਂ ਵੀ ਸ਼ਬਦ ਹੀ ਮੁੱਕ ਜਾਂਦੇ ਆ ਵੀ ਇਹੋ ਜਿਹਾ ਪਸ਼ੂ ਵੇਖ ਕੇ, ਬਹੁਤ ਖੂਬਸੂਰਤ ਆ।
ਵੇਖੋ ਕੀ ਸ਼ੈ ਝੋਟੀ। ਇਹ ਤੇ ਕੋਈ ਮੇਰਾ ਭਰਾ ਲੈ ਗਿਆ ਨਾ, ਕੋਈ ਪੰਜ ਸੱਤ ਸੂਏ ਪੀ ਕੇ ਵੇਚੂਗਾ, ਪਹਿਲੀ ਗੱਲ ਤੇ ਵੇਚਣ ਵਾਲੀ ਸ਼ੈ ਨਹੀਂ ਹੈਗੀ।
ਹਾਂ। ਸਹੀ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਬਹੁਤ ਖੂਬਸੂਰਤ ਅਨਮੋਲ ਨਗੀਨਾ ਤੁਹਾਨੂੰ ਦਿਖਾਇਆ। ਉਮੀਦ ਕਰਦੇ ਆ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਤਕਰੀਬਨ ਇੰਨੇ ਕੁ, ਤੇ ਝੋਟੀ ਤੁਸੀਂ ਲੱਭ ਰਹੇ ਜੇ ਨੀਲੀ ਰਾਵੀ ਦੀ ਤੇ ਕੋਈ ਛੱਡ ਕੇ ਨਹੀਂ ਜਾਂਦਾ, ਠੀਕ ਆ। ਬੜੀ ਪਿਆਰੀ, ਸੋਹਣੀ, ਸ਼ਾਨਦਾਰ, ਸੋਹਣੇ ਵਜਨ ਵਜੂਦ ਵਿੱਚ, ਪੂਰੀ ਪਲੀ ਗੁਲੀ ਉੱਪਰੋਂ ਬਿਲਕੁਲ ਗੋਲ ਸਰਾਣੇ ਸਰਾਣੇ ਵਰਗੀ, ਠੀਕ ਆ ਜੀ। ਤੇ ਸ਼ਾਨਦਾਰ ਕੁਆਲਿਟੀ ਆ।
ਹਾਲ ਦੀ ਘੜੀ ਚ ਇਹਨੇ ਦਿਲ ਨਹੀਂ ਧਰਿਆ ਆਣ ਕੇ ਸਾਡੇ ਕੋਲ 2 ਕੁ ਦਿਨ ਹੋਏ ਆ।
ਅੱਛਾ ਜੀ।
ਤੇ ਜਦੋਂ ਦਿਲ ਦੁਲ ਧਰ ਗਈ, ਐ ਚੌੜੀ ਮੰਜਾ ਡਿੰਦਾ ਝੋਟੀ ਤੇ, ਕੀ ਗੱਲਾਂ।
ਹਾਂ, ਦੇਖੋ ਸ਼ੱਕ ਹੀ ਨਹੀਂ
ਵੇਖੋ ਖੁੱਡਾ ਖੱਡਾ ਕਿਹੜਾ ਲੱਗਾ ਐ, ਪਿੱਛੋਂ ਲੈ ਕੇ ਉੱਤੋਂ ਤੱਕ ਪੂਰੀ ਚੈਂਪੀਅਨ ਝੋਟੀ ਆ।
ਚੰਗੀ ਝੋਟੀ ਆ।
ਪਰਮਾਤਮਾ ਦੀ ਘੜੀ ਨੂੰ।
ਚੰਗੀ ਆ, ਚੰਗੀ ਆ।
ਹਾਂਜੀ।
ਇੱਧਰ ਘੁੱਲੇ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਇੱਕ ਹੋਰ ਨਗੀਨਾ ਖੜਾ ਜਿਹਨੂੰ ਆਪਾਂ ਮੀਣੀ ਕਹਿ ਦਿੰਦੇ ਨੇ, ਸਿੰਗ ਦੋਵੇਂ ਹਿੱਲਦੇ ਆ।
ਹਾਂਜੀ ਵੀਰ ਜੀ। ਹਾਂਜੀ। ਮੈਂ ਨਾ ਭਾਜੀ ਆਪਾਂ ਹੁਣੇ ਵਿਖਾ ਦਿੰਨੇ ਤੇ ਇੱਧਰ ਵੇਖਿਓ।
ਲਓ ਵੀ, ਮੈਂ ਤਾਂ ਸੋਚਿਆ ਵੀ ਫਿਕਸ ਸਿੰਗ ਫਿਰ ਢਿੱਲੀ ਆ।
ਨਾ, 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 ਇਹੋ ਜਿਹੀਆਂ ਚੀਜ਼ਾਂ ਕਿੱਥੇ ਮਿਲਦੀਆਂ ਜਾ ਵੇਖੋ।
ਮੀਣੀ ਆ ਵੀ। ਆਹ ਦੇਖੋ, ਮੀਣੀ ਮੱਝ ਆ।
ਦੂਜਾ ਸੂਆ ਇਹ ਸੂਈ ਆ।
ਆਹ।
ਪਰਮਾਤਮਾ ਦੀ ਘੜੀ ਨੂੰ ਹੁਣ ਤੀਜੇ ਸੂਏ ਨੇ ਸੂਣਾ ਜੇ।
ਲੈ ਵੀ ਘੁੱਲੇ, ਇੱਕ ਪਹਿਲਾਂ ਆਪਣੇ ਕੋਲ ਮੀਣੀ ਆਈ ਦੋ ਤਿੰਨ ਕੁ ਵੀਡੀਓ ਪਿੱਛੇ ਪਾਈ ਸੀ।
ਆਈ, ਆਈ, ਪਾਈ ਹਾਂਜੀ ਹਾਂਜੀ ਹਾਂਜੀ।
ਚੰਗੀ ਸੀ ਮੈਂ ਉਹ ਵੀ।
ਹਾਂਜੀ ਹਾਂਜੀ।
ਇਹ ਗੱਭਣ ਆ ਗਈ ਫਿਰ?
ਹਾਂਜੀ, ਇਹ ਗੱਭਣ।
ਇਹ ਦਿਨ ਕਿੰਨੇ ਕੁ ਲੈਂਦੀ ਹੁਣ?
ਦਿਨ ਭਾਜੀ ਇਹ 15 ਦਿਨ ਲੈ ਜਾਣੇ ਆ, ਮੈਂ ਫਾਇਦਾ ਕੋਈ ਨਹੀਂ ਕਿਸੇ ਨੂੰ 2-4 ਦਿਨ ਕਹਿ ਕੇ ਦੇ ਦਈਏ, ਮੁੜ ਕੇ ਔਖਾ ਹੁੰਦਾ ਪੱਠੇ ਪੁੱਠੇ ਪਾਉਣੇ।
ਨਹੀਂ ਨਹੀਂ, ਉਨੀ ਬਣ ਜਾਊਗੀ ਥੱਲੇ।
ਹਾਂਜੀ।
ਦਿਨ ਵੱਧ ਦੱਸੇ ਦਾ ਤਾਂ ਕੋਈ ਹਾਨੀ ਨਹੀਂ ਗੀ। ਲਓ ਜੀ, ਮੀਣੀ ਦੋਸਤੋ ਮੱਝ ਤੁਹਾਨੂੰ ਦਿਖਾ ਰਹੇ ਆ।
ਬਾਕੀ ਠੰਡੀ ਤੇ ਸੀਲ ਇਹ ਵੀ ਵਿਖਾਵਾਂਗੇ ਭਰਾਵਾਂ ਨੂੰ ਪਰਮਾਤਮਾ ਦੀ ਘੜੀ ਨੂੰ।
ਆਹ। ਸੂਆ ਘੁੱਲੇ ਹੈਗਾ ਤੀਜਾ ਕਿ ਕਿਵੇਂ?
ਤੀਜੇ ਸੂਣੀ ਆ, ਦੂਜਾ ਸੂਆ ਸੂ ਹਟੀ ਆ ਪਰਮਾਤਮਾ ਦੀ ਘੜੀ ਨੂੰ।
ਹਾਂ।
ਜਿਹੜੀ ਸਹੀ ਚੀਜ਼ ਆ, ਸੂਣੀ ਹੁਣ ਤੀਜੇ ਸੂਏ, ਪਿਓਰ ਤੀਜੇ ਸੂਏ।
ਹਾਂ। ਲਓ ਜੀ।
ਰਿਸ਼ਤੇਦਾਰਾਂ ਤੋਂ ਝੋਟੀ ਆਂਦੀ ਆਪਾਂ।
ਹੁਣ ਤੀਜਾ ਸੂਆ ਸੂਣ ਵਾਲੀ ਹੈ ਗਾਂ, ਠੀਕ ਆ ਜੀ।
ਹਾਂਜੀ।
ਤੇ 15 ਦਿਨ ਮੇਰਾ ਵੀਰੋ ਖੁੱਲੇ ਡੁੱਲੇ ਕੋਈ ਭਰਾ ਮੰਨ ਕੇ ਸੌਦਾ ਕਰ ਲਿਓ।
ਆਹ ਵੇਖੋ ਠੰਡੀ ਕਿੰਨੀ ਫਿਰ।
ਖੁੱਲੇ ਡੁੱਲੇ 15 ਕੁ ਦਿਨ ਹਜੇ ਬਾਕੀ ਆ।
ਥਣ ਦੀ ਸੇਫਟੀ ਬੜੀ ਜ਼ਿਆਦੀ ਲੱਗੀ ਜੇ।
ਹਾਂ।
ਪਰਮਾਤਮਾ ਦੀ ਘੜੀ ਨੂੰ ਕਹਿਣ ਵਾਲੀ ਗੱਲ ਨਹੀਂ ਆ, ਚੱਡਾ ਇਹਨੇ ਬੜਾ ਬਣਾਉਣਾ ਗਾਵਾਂ ਵਰਗੂ, ਬਲੈਤ ਵਰਗੂ ਵੇਖੋ।
ਲੈ ਵੀ। ਮੈਂ ਨਾ ਵੀ ਹਵਾਨਾ ਵੇਖੀਏ, ਹਵਾਨਾ ਵਿਖਾਉਂਦੀ ਨਹੀਂ ਘੁੱਲੇ।
ਆਹ ਵੇਖੋ ਵੀਰ ਜੀ।
ਆਹ ਲਓ ਜੀ, ਠੀਕ ਆ।
ਹਜੇ ਤੇ ਲਾਹੁਣਾ ਹੀ ਸ਼ੁਰੂ ਕੀਤਾ ਆ, ਗੂੰਦ ਆਉਣ ਡਈ ਮਾੜੀ ਮਾੜੀ। ਤੇ ਰੂੰ ਵਰਗੀ ਚਵਾਈ ਨਿਕਲਣੀ ਆ ਕੱਟੀ ਦੀ।
ਆਹ ਦੇਖੋ ਜੀ, ਠੀਕ ਆ ਜੀ। ਇੱਕ ਕਿਸਾਨ ਵੀਰੋ ਲਾਏ ਬਣਾਏ ਪੈ ਚੁੱਕੀ ਆ ਕਰਮਾਂ ਵਾਲੀ।
ਚਮੜਾ ਵੇਖੋ ਕੀ ਸ਼ੈ ਤੋਂ ਫੇਸ ਕੁਆਲਿਟੀ ਬਹੁਤ ਜ਼ਿਆਦੀ ਚੰਗੀ ਪਰਮਾਤਮਾ ਦੀ ਘੜੀ ਨੂੰ।
ਨਹੀਂ ਚੰਗੀ ਆ ਘੁੱਲਿਆ, ਵੈਸੇ ਚਲੋ ਮੀਣੀ ਵੈਸੇ ਬਹੁਤ ਘੱਟ ਲੱਭਦੀ ਆ।
ਭਾਜੀ ਮੀਣੀ ਮੈਂਹ ਤੇ ਮਿਲਦੀ ਨਹੀਂ ਆ।
ਠੀਕ ਹੈ ਜੀ।
ਮੀਣੀ ਮੈਂਹ ਤੇ ਬੜੀ ਵੇਖਣ ਨੂੰ ਘੱਟ ਮਿਲਦੀ ਜੇ, ਤੁਹਾਨੂੰ ਪਤਾ, ਤੁਸੀਂ ਚਲੋ ਰੋਜ਼ ਵੀਡੀਓ ਬਣਾਉਂਦੇ ਜੇ। ਜੇ ਮੀਣੀ ਮਿਲਦੀ ਆ ਤੇ ਮੁੱਲ ਤੋਂ ਨਹੀਂ ਸਾਈਜ਼ ਮਿਲਦੀ, ਤੁਹਾਨੂੰ ਵੀ ਪਤਾ। ਤੇ ਆਪਾਂ ਜਾਇਜ਼ ਹੀ ਭਰਾਵਾਂ ਨੂੰ ਮੁੱਲ ਕਰਕੇ ਦੇਣੀ ਆ।
ਸਹੀ ਹੈ, ਸਹੀ ਹੈ। ਲਓ ਵੀ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਬਿਲਕੁਲ ਪਤਲੀ ਚਮੜੀ ਆ, ਸਿੰਗਲ ਹੱਡੀ ਆ ਤੇ ਲਾਏ ਬਣਾਏ ਕਰਮਾਂ ਵਾਲੀ ਪਈ ਆ ਤੇ 15 ਕੁ ਦਿਨ ਘੱਟੋ ਘੱਟ ਹਜੇ ਕੱਢਦੀ ਆ।
ਫੇਰ ਵੇਖੋ ਇੱਧਰ ਝੋਟੀ ਦੂਜੇ ਸੂਏ ਤੇ ਫੇਸ ਕੁਆਲਿਟੀ ਵੇਖੋ, ਪਰਮਾਤਮਾ ਦੀ ਘੜੀ ਨੂੰ ਬਹੁਤ ਜ਼ਿਆਦੀ ਚੰਗੀ ਆ, ਜਿਹੜਾ ਭਰਾ ਲੈ ਗਿਆ ਯਾਦ ਹੀ ਕਰੂਗਾ ਕੋਈ ਦੋ ਚਾਰ ਸੂਏ ਪੀ ਕੇ।
ਹਾਂ। ਵੀ ਘੁੱਲੇ ਕੋਈ ਫਿਰ ਲਾਈਂ ਸਿੰਗ।
ਲਓ ਭਾਜੀ।
ਲੈ ਵੀ।
ਇਹ ਤਾਂ ਮੈਂ ਨਾ ਕੀ ਗੱਲ ਬਣੀ ਪਈ ਆ, ਇੱਧਰ ਦੇਖੋ, ਇੰਨੇ ਸਿੰਗ ਕਦੀ ਹਿਲਦੇ ਵੇਖੇ ਨਹੀਂ ਅਜੇ ਤੱਕ ਮੈਂ।
ਹੈਂ? ਹਾਂ, ਨਹੀਂ ਪੂਰੀ ਕਈ ਵਾਰ ਮਾੜੀ ਮਾੜੀ ਬੇਮਲੂਮੀ ਜਰਕੀ ਮਾਰਦੇ ਹੁੰਦੇ ਆ।
ਹਾਂਜੀ, ਇਹ ਤਾਂ ਜਲਕ ਛੱਡ ਕੇ ਆਏ ਆ ਕਰਨ ਡੱਠੇ ਇਹਦੇ। ਬਾਕੀ ਇੱਧਰ ਦੇਖੋ, ਸੀਲ ਆ ਕੱਟੀ, ਐਡੀ ਗੱਲ ਨਹੀਂ ਹੈਗੀ।
ਹਾਂ, ਆਹ ਦੇਖੋ ਜੀ, ਮੁੱਠੀ ਮੁੱਠੀ ਥਾਣਾ।
ਤੇ ਬਾਕੀ ਆੜੀਆਂ ਢਿੱਲਾਂ ਢੁੱਲਾਂ ਨਾ ਇਹਨੇ ਪੂਰੀਆਂ ਕੱਢਣੀਆਂ ਜੇ।
ਤੇ ਨਾਲੇ ਕਿਸਾਨ ਵੀਰੋ ਇਹ ਵੀ ਗੱਲ ਪੱਕੀ ਆ ਵੀ ਇੱਕ ਸਾਰ ਲੇਵਾ ਰੱਖੂ ਕਰਮਾਂ ਵਾਲੀ, ਇਹ ਨਹੀਂ ਵੀ ਕੋਈ ਵਲ ਛਲ ਰਹੂਗਾ, ਕੋਈ ਬਾਈ ਬੂਈ ਵਾਲਾ ਕੰਮ ਨਹੀਂ।
ਕੋਈ ਨਹੀਂ ਬਾਈ ਨਹੀਂ, ਕੋਈ ਸ਼ਾਈ ਨਹੀਂ, ਥਣ ਬੜਾ ਸੋਹਣਾ ਤੇ ਚਵਾ ਨਿਕਲਣਾ ਜੇ ਇੱਕ ਨੰਬਰ ਇਹਦਾ ਬੰਬ।
ਹਾਂ, ਤੇ ਘੁੱਲੇ ਵੀਰ ਇੱਕ ਵਾਰੀ ਹੋਰ ਤੋਰ ਕੇ ਦਿਖਾਈ ਇਹਨੂੰ ਮਾੜਾ ਜਿਹਾ। ਸੋ ਜਿੱਥੋਂ ਤੱਕ ਹੋ ਸਕਦਾ ਕਿਸਾਨ ਵੀਰੋ ਆਪਾਂ ਪੂਰੀ ਤਸੱਲੀ ਕਰਾ ਦਾਂਗੇ ਵਿਖਾਉਣ ਦੇ ਵਿੱਚ।
ਭਾਜੀ ਜਿਹੜੀ ਆਪਣੇ ਚੈਨਲ ਤੇ ਤਸੱਲੀ ਹੁੰਦੀ ਹੈ ਨਾ, ਰਾਜ ਸੰਧੂ ਚੈਨਲ ਦੇ, ਕਿਤੇ ਤਸੱਲੀ ਨਹੀਂ ਮਿਲਦੀ ਕਿਸੇ ਨੂੰ।
ਹਾਂ ਹਾਂ ਹਾਂ,
ਬਾਕੀ ਕੋਈ ਜਿਹੜਾ ਮਰਜ਼ੀ ਵੀਰ ਭਰਾ ਜਿੱਥੋਂ ਮਰਜ਼ੀ ਡੰਗਰ ਲਾਓ, ਗੱਲ ਵੱਖਰੀ ਆ।
ਬਸ ਬਸ ਜੀ।
ਆ ਜਿਹੜੀ ਤਸੱਲੀ ਆਪਾਂ ਕਰਾਉਨੇ ਆ ਨਾ, ਤੇ ਤੁਹਾਡੇ ਚੈਨਲ ਤੇ ਮਿਲਦੀ ਆ, ਕਿਤੇ ਨਹੀਂ ਜੇ ਮਿਲਦੀ।
ਹਾਂ,
ਕੋਈ ਚੰਗੀ ਤਰ੍ਹਾਂ ਵੀਡੀਓ ਵੇਖੇ ਤੇ ਆਹ ਚੀਜ਼ਾਂ ਨਹੀਂ ਬਾਕੀ ਕਿਸੇ ਨੂੰ ਨਹੀਂ ਲਾ ਕੇ ਦੇਣੀਆਂ।
ਵਾਹ ਜੀ ਵਾਹ।
ਆਹ ਵੇਖੋ, ਆਹ ਵੇਖੋ, ਆਹ ਤੇ ਕਮਾਲ ਹੀ ਹੋਈ ਪਈ ਆ ਤੇ।
ਆਹ ਲੈ ਵੀ, ਹਾਂ ਲੈ ਵੀ, ਵੀ ਕੰਮ ਹੀ ਖਤਮ ਹੀ ਹੋਇਆ ਪਿਆ ਕਿ ਐਨੂੰ ਘੁੱਲੇ ਕਰ ਲਾ ਵੀਰ।
ਇਹਦਾ ਜਿਹੜਾ ਮੇਰਾ ਭਰਾ ਲੈਗਾ ਯਾਦ ਕਰੂਗਾ ਵੀ ਮੱਝ ਲਿਆਂਦੀ।
ਲਓ ਦੋਸਤੋ ਝੋਟੀ ਚੰਗੀ ਹੈ, ਠੀਕ ਆ ਜੀ।
ਇੱਕ ਵਾਰੀ ਅੰਦਰ ਨੂੰ ਲਿਜਾਨੇ ਆਪਾਂ, ਲਾਈਟਾਂ ਲੂਟਾਂ ਜਗਦੀਆਂ, ਚੰਨ ਲੈ ਲਿਜਾਵਾਂਗੇ।
ਆਹ ਦੇਖੋ, ਲਓ ਵੀ ਭਰਾਵੋ, ਠੀਕ ਆ ਜੀ। ਸੋ ਮੱਝ ਚੰਗੀ ਆ, ਬਾਕੀ ਢੇਰੀ ਜਿਹੜੇ ਇੱਕ ਵੀਰ ਬਹੁਤੇ ਡਿਮਾਂਡ ਕਰਦੇ ਰਹਿੰਦੇ ਵੀ ਮੀਣੀਆਂ ਮੱਝਾਂ ਦੀ, ਉਹਨਾਂ ਲਈ ਬਿਲਕੁਲ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਅੱਜ ਤੋਂ ਪਹਿਲਾਂ ਨਾ ਭਾਜੀ ਮੇਰੇ ਤੋਂ ਨੰਬਰ ਨਿਕਲ ਗਿਆ ਆ, ਫਿਰੋਜ਼ਪੁਰ ਦੇ ਵੀਰ ਹੀ ਮੈਨੂੰ ਆਂਦੇ ਵੀ ਸਾਨੂੰ ਮੀਣੀਆਂ ਮਈਆਂ ਦਿਓ।
ਆਹ
ਅੱਗੇ ਵੀ ਆਪਾਂ ਪਾਈ ਉਹਨਾਂ ਖੜੀ ਸੀ ਤੇ ਨਹੀਂ ਮਿਲਦੀਆਂ।
ਆਹ
ਉਹਨੂੰ ਮੈਂ ਕਿਹਾ ਵੀਰ ਜੀ ਮਿਰਲੀਆਂ ਮਿਲਦੀਆਂ ਮੱਝਾਂ, ਨਹੀਂ ਮਿਲਦੀਆਂ ਰੋਜ਼ ਰੋਜ਼। ਦੂਜੀਆਂ ਕੁੰਡੀਆਂ ਮਿਲਦੀਆਂ ਆ, ਖੁੱਲੇ ਸਿਰ ਵਾਲੀਆਂ ਰੋਜ਼ ਮਿਲਦੀਆਂ ਜੀ।
ਹੁਣ ਬਿਲਕੁਲ ਬਿਲਕੁਲ ਮੱਝਾਂ ਤਾਂ ਘੁੱਲਿਆ ਮਿਲ ਹੀ ਜਾਂਦੀਆਂ ਨੇ, ਪੈਸਾ ਲੈ ਕੇ ਤੁਰੀਆਂ ਮੱਝਾਂ ਮਿਲ ਜਾਂਦੀਆਂ, ਪਰ ਕਈ ਕੁਆਲਟੀਆਂ ਨਹੀਂ ਲੱਭਦੀਆਂ।
ਹਾਂਜੀ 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 ਹਾਂਜੀ।
ਆ ਲੈ ਵੀ ਘੁੱਲੇ, ਮੈਂ ਨਾ ਵੀ ਗੱਲਾਂ ਹੀ ਖਤਮ ਹੀ ਹੋਈਆਂ ਪਈਆਂ, ਐਂਡ ਹੀ ਲੱਗ ਗਿਆ ਕਿ।
ਵੇਖੋ ਬਾਕੀ ਕੁਆਲਿਟੀ ਤੇ ਸ਼ਾਹੀ ਕਿੰਨੀ ਝੋਟੀ ਤੇ। ਜਿਹੜਾ ਭਰਾ 15 ਦਿਨ ਸਾਂਭ ਲੂਗਾ ਨਾ ਤੇ ਗੁਣ ਹੀ ਗਾਊਗਾ ਵੀ ਝੋਟੀ ਲੈਂਦੀ ਸੀ।
ਆ ਆ
ਜ਼ਿਆਦਾ ਤੇ ਆਪਾਂ ਨੂੰ ਪਤਾ ਨਹੀਂ ਆ, ਜਿੱਥੋਂ ਤੱਕ ਘਰ ਵਾਲਿਆਂ ਦੱਸਿਆ ਵੀ ਦੂਜੇ ਸੂਏ ਤੱਕ ਨੇ 11-12 ਕਿਲੋ ਦੁੱਧ ਦਿੱਤਾ ਆ।
ਠੀਕ ਹੈ ਵੀਰੇ,
ਬਾਕੀ ਆਪਾਂ ਗਾਰੰਟੀ ਨਹੀਂ ਕਿਸੇ ਨੂੰ ਦੇਣੀ, ਦੁੱਧ ਦੇ ਦੇ 15, ਦੁੱਧ ਦੇ ਦੇ 10, ਦੁੱਧ ਦੇ ਦੇ 8, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਥਣ ਟਿੱਪ ਕੇ ਲਿਆਂਦੀ, ਟਿੱਪ ਕੇ ਦੇ ਦੇਣੀ ਆਪਾਂ, ਤਸੱਲੀ ਉਸ ਚੀਜ਼ ਦੀ ਦੇਣੀ ਜਿਹੜੀ ਘਰੇ ਚਵਾਈ ਕੀਤੀ ਹੋਵੇ।
ਲੈ ਵੀ ਘੁੱਲੇ, ਗੱਲ ਨਿਬੜਦੀ ਆ ਕੇ ਮੁੱਕਦੀ ਆ ਵੀ ਰੇਟ ਤੇ ਮੁੱਲ ਇਹਦਾ ਕੀ ਰਹੂਗਾ?
ਮੁੱਲ ਭਾਜੀ ਝੋਟੀ ਤੇ ਹੈਗੀ ਆ 85,000 ਦੀ, ਜਿੱਡੀ ਚੰਗੀ ਆ ਤੇ ਜਿਹੋ ਜਿਹੀ ਮੀਣੀ ਝੋਟੀ ਨਹੀਂ ਮਿਲਦੀ।
ਆ
ਆਪਾਂ ਵੀ ਸਿਰੇ ਤੋਂ ਸਿਰਾ ਮੁੱਲ ਲਾ ਕੇ ਫਿਰ ਲਈ ਐਵੇਂ ਆਖੀਏ।
ਸਹੀ ਹੈ ਜੀ।
ਹਾਂਜੀ, ਬਾਕੀ ਫਿਰ ਵੀ ਆਪਾਂ ਜਾਇਜ਼ ਹੀ ਮੁੱਲ ਕਰਾਂਗੇ, ਪਤਲੀ ਜੀ ਕਮਾਈ ਰੱਖ ਕੇ। ਕੋਈ ਭਰਾ ਮੇਰਾ ਖੜੂਗਾ ਨਾ ਤੇ 2 ਰੁਪਈਏ ਕਮਾਈ ਵੀ ਕਰ ਲੂਗਾ, ਸਾਂਭ ਕੇ ਵੇਚਣਾ ਚਾਹੂ ਤੇ।
ਆ ਬਿਲਕੁਲ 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 ਜੀ। ਤੇ ਇਹ ਅੱਜ ਘੁੱਲੇ ਆਪਾਂ ਦਵਾਂਗੇ ਕਿੰਨੇ ਦੀ?
ਇਹ ਭਾਜੀ ਆਪਾਂ ਝੋਟੀ 85 ਚੋਂ 5 ਹੀ ਮਿਰਦਾ ਛੱਡ ਦਈਏ,
85 ਚੋਂ 5।
80 ਦੀ ਕਰ ਦਈਏ।
ਨਹੀਂ ਘੁੱਲਿਆ ਫਿਰ ਸਵਾਦ ਨਹੀਂ ਆਏਗਾ, ਆਪਣੇ ਭੈਣ ਭਰਾਵਾਂ ਦਾ ਸ਼ੌਂਕ ਵੀ ਹੁੰਦਾ ਕਈਆਂ ਦਾ।
ਲੈ 5 ਹੋਰ ਛੱਡ ਯਾਰ ਫਿਰ, ਠੀਕ ਆ, 75 ਦੀ ਹੋ ਗਈ।
ਆਹ ਐਂਡ ਹੀ ਹੋ ਗਿਆ ਬਸ ਹੁਣ ਤੇ 75।
ਆ ਹੋਰ ਛੱਡ ਦਿਆਂਗੇ ਯਾਰ 2-3 ਹਜ਼ਾਰ, ਤੂੰ ਜੇ ਗੱਲ ਕਹਿਤੀ ਸਵਾਦ ਵਾਲੀ ਤੇ ਫਿਰ ਹੁਣ।
ਲੈ ਵੀ ਇਹ ਖੁੱਲੇ ਗੱਫੇ ਆ ਦੋਸਤੋ, ਛੋਟਾ ਛਾਟਾਂ ਤੇ ਖੁੱਲੇ ਗੱਫੇ ਆ।
ਇਹ ਤਾਂ ਸਰਦਾਰਾ ਆੜੀ ਆਪਾਂ ਝੋਟੀ ਦੇ ਦੇਣੀ ਨਾ ਕਿਸੇ ਭਰਾ ਨੂੰ, ਇਹ ਦੇਣੀ ਨਹੀਂ ਕਿਸੇ ਨੇ।
ਹਾਂ ਹਾਂ,
ਆ ਵੇਖ ਆੜੀਆਂ ਚੀਜ਼ਾਂ ਮੈਂ ਬਾਰ-ਬਾਰ ਕਹਿਣ ਡਿਆ ਨਾ, ਆੜੀਆਂ ਇਹ ਨਹੀਂ ਜੇ ਕਿਸੇ ਤੋਂ ਮਿਲਦੀਆਂ ਵੇਖਣ ਨੂੰ।
ਵਾਹ ਜੀ ਵਾਹ।
ਤੇ ਸ਼ਾਹੀ ਕਿੱਡੀ ਝੋਟੀ ਸੁਨੱਖੀ ਤੇ ਪਿੱਛੋਂ ਚੈਂਪੀਅਨ ਝੋਟੀ ਆ, ਆੜੀਆਂ ਚੀਜ਼ਾਂ ਨਹੀਂ ਜੇ ਮਿਲਦੀਆਂ ਉੱਚੀਆਂ। ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ, ਆਹ ਚੀਜ਼ਾਂ ਪਿੱਛੋਂ ਨਹੀਂ ਮਿਲਦੀਆਂ।
ਹਾਂ ਖੜਵੇ ਪੁੱਠੇ। ਹਾਂ ਲਓ ਵੀ ਭਰਾਵੋ,
ਆਪਣੀਆਂ ਹੀ ਤਿੰਨੇ ਹੀ ਮੱਝਾਂ ਦੀਆਂ ਚੈਂਪੀਅਨ ਪਿੱਛੋਂ ਲੱਗੀਆਂ ਆ।
75,000 ਦੋਸਤੋ ਇਹ ਲਾਸਟ ਆ, ਬਾਕੀ ਘੁੱਲਾਂ ਦਾ ਕੋਈ 1000 2000 ਨਹੀਂ ਵੇਖਣਾ, ਹੋਰ ਵੀ ਛੋਟ ਛੱਪੇ ਕਰ ਦਾਂਗੇ।
75 ਦੀ ਕਰਤੀ ਆਪਾਂ ਲਾਸਟ, ਫੇਰ ਕੋਈ ਭਰਾ ਆ ਗਿਆ ਤੇ ਛੋੜ ਛਾਪਾ ਖੁੱਲਾ ਹੀ ਮਾਨਤਾਨ ਕਰ ਦੇਣਾ ਆਪਾਂ, ਮੋੜਨਾ ਥੋੜੀ ਕਿਸੇ ਨੂੰ, ਨਾਰਾਜ਼ ਨਹੀਂ ਕਰਨਾ ਵੀਰ ਜੀ ਆਪਾਂ।
73,000 ਦੀ। ਲਓ ਵੀ ਤੇ ਖੁੱਲੀਆਂ ਛੋਟਾਂ ਨੇ। ਬਸ ਬਸ ਬਸ, ਨਹੀਂ ਨਹੀਂ ਨਾਰਾਜ਼ ਕਿਹੜੀ ਗੱਲੋਂ ਕਰਨਾ, ਆਪਣੇ ਭੈਣ ਭਰਾ ਨੇ ਸਾਰੇ।
ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ ਤੁਸੀਂ। ਮੱਝ ਬੜੀ ਪਿਆਰੀ ਆ, ਪਸੰਦ ਆਊਗੀ, ਮੇਰਾ ਵੀਰ ਕੋਈ ਛੱਡ ਕੇ ਨਹੀਂ ਜਾਂਦਾ। ਇਸ ਤੋਂ ਬਾਅਦ ਘੁੱਲਿਆ ਆਪਣੇ ਕੋਲ ਇੱਕ ਆਹ ਨਗ ਖੜਾ ਭਰਾ।
ਹਾਂਜੀ।
ਇਹ ਨਗ ਦੀ ਡਿਟੇਲ ਵੀ ਕਰਦੇ ਸਾਨੂੰ।
ਇਹਦੇ ਥੱਲੇ ਵੀਰ ਦੁੱਧ ਜਿਹੜਾ ਸਹੀ ਲੀਟਰ ਵਾਲਾ ਨਾ, ਕੰਡੇ ਵਾਲਾ, 8 ਕਿਲੋ ਆ।
ਹਾਂ। 8 ਕਿਲੋ।
ਭਾਵੇਂ ਵੀਰ ਮੇਰਾ ਕੋਈ ਮਿਲ ਲੇ ਤਿੰਨ ਟਾਈਮ ਤੇ ਮਿਲ ਲੇ ਚਾਰ ਟਾਈਮ, ਠੀਕ ਹੈ ਜੀ।
ਹਾਂ।
ਹਰਿਆ ਹੁਰਿਆ ਹੈ ਨਹੀਂ, ਪਾਣੀ ਪੂਣੀ ਲੱਗੇ, ਹੁਣ ਦੋ ਚੌਂ ਦਿਨਾਂ ਨੂੰ ਸੈੱਟ ਹੋ ਗਿਆ ਨਾ, ਹੱਥ ਲਾਉਣ ਵਾਲਾ ਬੱਤਰ ਆ ਗਿਆ।
ਹਾਂ।
ਤੇ ਡੰਗਰ ਦੁੱਧ 2 ਕਿਲੋ ਦੇਈ ਜਾਊਗੀ।
ਵੀ ਦਾਤੀ ਲੱਗ ਜੂਗੀ। ਵੀ ਦਾਤਰੀ ਟੱਕ ਲੱਗ ਜੂਗਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਤੇ 8 ਕਿਲੋ ਦੁੱਧ, 20 22 ਕੁ ਦਿਨਾਂ ਦੀ ਸੂਈ ਆ।
ਤੇ 8 ਕਿਲੋ ਆਈ ਦੁੱਧ ਆ ਪਰਮਾਤਮਾ ਦੀ ਘੜੀ ਨੂੰ। ਹਾਂਜੀ ਹਾਂਜੀ, ਮਗਰ ਕੱਟਾ ਤੇ ਥਣ ਚੱਡਾ ਬੜਾ ਸਾਫ਼ ਹੈ ਇਹਦਾ ਵੀ ਵੇਖਿਓ।
ਮਗਰ ਆਹ ਕੱਟਾ ਜੇ, ਠੀਕ ਆ ਜੀ। ਆਹ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਆਹ ਕੱਟਾ ਮਗਰ ਮੇਲ ਕਾਫ ਆ ਤੇ ਥਣ ਚੱਡੇ ਦੀ ਵੀ ਤੁਹਾਨੂੰ ਦਿਖਾਉਣੇ ਆਪਾਂ ਇੱਕ ਵਾਰੀ।
ਬਾਕੀ ਬੜੀ ਚੰਗੀ ਆ ਇਹ ਵੀ ਮੈਂਹ, ਥਣ ਚੱਡੇ ਵਾਲੀ ਆ, ਦੁੱਧ ਜ਼ਿਆਦਾ ਨਹੀਂ ਤੇ 9-10 ਕਿਲੋ ਦਿੱਤੀ ਜਾਊਗੀ।
ਹਾਂ, ਸਿੰਗ ਸੁੰਗ ਪੂਰਾ ਗਲਾਈ ਹੈ।
ਮੈਂ ਨਾ ਵਧੀਆ ਵਧੀਆ ਝੋਟੀ, ਨਿੱਗਰ ਆ, ਪੱਥਰ ਵਰਗਾ ਸਰੀਰ ਵੇਖੋ ਜੀ।
ਹਾਂ, ਲਓ ਵੀ ਆਹ ਵੇਖੋ, ਠੀਕ ਆ ਜੀ।
ਤੇ ਥੱਲਿਓਂ ਬੜੀ ਸਾਫ਼ ਪੱਧਰ ਆ, ਬਾਕੀ ਕੋਈ ਬਾਈ ਸ਼ਾਈ ਨਹੀਂ ਵੇਖਿਓ।
ਵੀ ਬਿਲਕੁਲ ਚਾਰ ਚਫੇਰਿਓਂ ਵੇਖੋ ਦੋਸਤੋ, ਗੋਲ ਆ ਪੂਰੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਆਹ ਤੁਹਾਨੂੰ ਥਣ ਦੇ ਬਾਅਦ ਦਿਖਾ ਦਿੰਦੇ ਆ ਤੇ 8 ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਮੌਜੂਦ ਆ, ਹਾਜ਼ਰ ਦੁੱਧ ਦੀ ਗੱਲ ਕਰਾਂਗੇ ਵੀ 8 ਕਿਲੋ ਕੋ ਲਾਂਭਾ ਵੀ ਇਹਦੇ ਥੱਲੇ ਕੋਈ ਵੀਰ ਚੋਕੇ ਤਸੱਲੀ ਕਰ ਲੇ।
ਹਾਂਜੀ ਹਾਂਜੀ। ਪਤਾ ਕੀ ਆ, ਆਪਾਂ ਦੱਸਣ ਨੂੰ 10 ਦੱਸੇ ਜੀ, ਫਾਇਦਾ ਨਹੀਂ ਕੋਈ।
ਹਾਂ
ਜਿਹੜਾ ਮੈਂ ਰੋਜ਼ ਚੋਣਾ ਮੈਂ ਉਹ ਦੱਸਣਾ ਆ।
ਹਾਂ,
ਬਾਕੀ ਨਾ ਆਪਾਂ ਹਰ ਵਾਰੀ ਗੱਲ ਆਨੇ ਨੇ ਵੀ ਕਿਹਨਾਂ ਗਲਤ ਪੈਸਾ ਲਵਾਇਆ, ਨਾ ਆਪਾਂ ਲਾਉਣਾ ਕੀਤਾ, ਕਿਹਨੇ ਕਿੱਥੋਂ ਕਿੱਥੋਂ ਪੈਸੇ ਵਿਚਾਰੇ ਨੇ ਇਕੱਠੇ ਕੀਤੇ ਆ, ਕਿਹੜੀ ਮਜਬੂਰੀ ਨਾਲ ਕੋਈ ਡੰਗਰ ਪਸ਼ੂ ਲੈਂਦਾ ਦਿੰਦਾ ਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਤੇ ਨਾ ਆਪਾਂ ਕਿਸੇ ਨਾਲ ਮਤਲਬ ਕਿ ਧੋਖੇ ਵਾਲਾ ਕੰਮ ਕੀਤਾ ਨਾ ਕਰਨਾ।
ਹਾਂ,
7 6 7 ਸਾਲ ਹੋ ਗਏ ਮੈਨੂੰ ਤੁਹਾਡੇ ਚੈਨਲ ਤੇ ਵੀਡੀਓ ਪਾਉਂਦੇ ਨੂੰ, ਨਾ ਆਪਾਂ ਉਲਾਂਭਾ ਲਿਆ, ਨਾ ਆਪਾਂ ਦਿੱਤਾ ਤੇ ਨਾ ਕਿਸੇ ਨੂੰ ਮਾੜਾ ਡੰਗਰ ਦੇਣਾ।
ਸਹੀ ਹੈ ਵੀਰੇ, ਦੇਣਾ ਬਿਲਕੁਲ
ਜੇ ਆਪਾਂ ਲੈਣ ਦਾ ਤੇ ਆਪਾਂ ਰੱਖ ਲਵਾਂਗੇ ਗਲਤ ਡੰਗਰ ਜਾਂ ਦੱਸ ਕੇ ਦੇਵਾਂਗੇ, ਤੇ ਇਹ ਕੰਮ ਨਹੀਂ ਕਰਨਾ ਵੀ ਕਿਸੇ ਨੂੰ ਦੇ ਦਿਆਂਗੇ ਇਸ ਤਰ੍ਹਾਂ ਫਾਲਟ ਵਾਲਾ, ਝੂਠ ਮਾਰ ਕੇ ਨਹੀਂ ਘੱਲਣਾ।
ਸਹੀ ਹੈ, ਬਿਲਕੁਲ। ਲਓ ਦੋਸਤੋ, ਮਾਲ ਪਸ਼ੂ ਕਾਫੀ ਲੰਬੇ ਸਮੇਂ ਤੋਂ ਵੀਰ ਘੁੱਲਾ ਪਾ ਰਿਹਾ, ਜਦੋਂ ਦਾ ਆਪਣੇ ਨਾਲ ਜੁੜਿਆ ਕੋਈ 6-7 ਸਾਲ ਦਾ ਟਾਈਮ ਹੋ ਗਿਆ। ਤੇ ਐਨੀਮਲ ਜਿਹੜੀ ਗੱਲ ਹੈਗੀ ਹੈ ਥੱਲੇ ਉਹ ਦੱਸ ਕੇ ਦਿੱਤਾ ਜਾਊਗਾ।
ਬਾਕੀ ਚੰਗੀ ਆ ਚਵਾਈ ਪਸਮਾਈ ਵੇਖਿਓ ਇਹਦੀ ਝੋਟੀ ਦੀ, ਬੜੀ ਚੰਗੀ ਝੋਟੀ ਆ।
ਬਿਲਕੁਲ ਆ ਤੁਸੀਂ ਪੁੱਠੇ ਪਾਠੇ ਦੀ ਵੇਖੋ, ਇੱਕ ਸਿੰਗਲ ਹੱਡੀ ਦੇ ਵਿੱਚ ਆ ਤੇ ਗੋਲ ਸਿੰਗ ਆਹ ਫੇਸ ਕੁਆਲਿਟੀ ਆ। 8 ਕਿਲੋ ਦੁੱਧ, 22 ਦਿਨਾਂ ਦਾ ਸੂਆ, ਤੇ ਸੂਆ ਮੇਰਾ ਵੀਰ ਆਪਦੀ ਸਮਝ ਲਓ ਤੁਸੀਂ ਦੂਜਾ ਮੰਨ ਲਿਓ, ਠੀਕ ਹੈ। ਤੀਜਾ ਕਹੋਗੇ ਦੂਜਾ ਕੋਲੇ, ਠੀਕ ਹੈ ਵੀਰ।
ਹਾਂਜੀ ਹਾਂਜੀ, ਇੱਥੇ ਕਿ ਦੂਜਾ ਤੀਜਾ ਹੀ ਭਾਈ ਦੀ ਤੇ ਘੋੜੇ ਵਰਗੋਂ ਆ।
ਐ ਲੰਮਾ ਕੋਲੇ ਤੁਰਦੀਆਂ ਨੂੰ। ਲਓ ਜੀ, ਬਾਕੀ ਵਜਨ ਵਜੂਦ ਪੂਰਾ ਮੈਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ,
ਵਜਨ ਵਜੂਦ ਪੂਰਾ, ਬਾਕੀ ਜਿੰਨੇ ਵੀ ਆ ਪਲੀ ਸਾਂਭੀ ਆ ਕਰਮਾਂ ਵਾਲੀ, ਠੀਕ ਆ ਜੀ। ਕਿਸੇ ਪਾਸਿਓਂ ਚੌਂ ਕੰਨੀਆਂ ਤੋਂ ਪੂਰੀ ਆ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਪਿੱਠ ਪੁੜੇ ਵਾਲੀ ਸਾਈਡ ਤੋਂ ਕਮੀ ਆ ਜਾਂ ਥੱਲਿਓਂ ਕਮੀ ਆ, ਠੀਕ ਆ।
ਬੜੀ ਚੰਗੀ ਝੋਟੀ ਵੇਖੋ ਜੀ, ਥਣ ਚੱਡੇ ਵਾਲੀ ਸਾਫ਼ ਆ, ਕੋਈ ਬਾਈ ਸ਼ਾਈ ਨਹੀਂ।
ਬਾਕੀ ਕੁੱਲੇ ਚਲੋ ਜਿਹੜੇ ਵੀਰ ਨੇ ਖਰੀਦਣੀ ਆ ਚੋਗੇ ਤਸੱਲੀ ਕਰ ਲੈਣੀ ਆ। ਵੈਸੇ ਅਗਲੇ ਪਿਛਲੇ ਥਣਾਂ ਦੇ ਬਰਾਬਰ ਵੈਸੇ
ਭਾਜੀ ਮੈਂ ਨਾ ਵੀ 2-3 ਟਾਈਮ ਕਰ ਲਏ, ਕੋਈ ਵਾਧ ਘਾਟ ਨਹੀਂ ਹੈਗੀ, ਮੈਂ ਪੂਰੀ ਤਸੱਲੀ ਕੀਤੀ ਆ, ਪਰ ਜਿੰਨੇ ਵੀ ਪੈਸੇ ਲਾਉਣੇ ਉਹ ਵੀ ਆਣ ਕੇ ਕਰੇ।
ਹਾਂ ਕਰੇ ਬਿਲਕੁਲ। ਲਓ ਵੀ ਦੋਸਤੋ, ਕੋਈ ਨਹੀਂ ਬੰਨ ਲਾ ਬਈ, ਠੀਕ ਹੈ। ਲੈ ਵੀ ਘੁੱਲੇ ਵੀਰ, ਕੀ ਡਿਮਾਂਡਾਂ
ਡਿਮਾਂਡਾਂ ਭਾਜੀ ਮੁੱਲ ਕਰਨ ਨੂੰ 75 80 ਜੋ ਮਰਜ਼ੀ ਕਰੀ ਜਾਈਏ, 72,000 ਦੀ ਦੇ ਦਿਆਂਗੇ।
ਆ? 72 ਦੀ,
ਆ ਹੋਰ ਛੱਡ ਦਿਆਂਗੇ, ਕੋਈ ਨਹੀਂ, ਕੋਈ 2-3 ਹਜ਼ਾਰ ਘਰ ਆਊ ਤੇ 70 ਦੀ ਦੇ ਦਿਆਂਗੇ।
70 ਦੀ।
ਚੰਗੀ ਆ, ਕੱਦ ਕਾਠ ਵਾਲੀ ਨਵੀਂ ਆ, ਮੈਂ 4 ਸੂਏ ਪੀਣ ਵਾਲੀ ਆ, ਬਾਕੀ ਝੋਟੀ ਮੈਂ ਆ, ਨਿੱਗਰ ਬੜੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਹਾਂਜੀ।
ਲਓ ਵੀ 72,000 ਦੀ, ਠੀਕ ਆ, 70 ਦੀ।
ਹਾਂਜੀ, 70 ਦੀ ਕਹਿ ਤਾ ਭਾਜੀ।
ਲਓ ਜੀ, 70,000 ਦੀ ਘੁੱਲਾ ਦਾ ਵੀ ਕਹਿਤਾ ਵੀ ਹਾਂ ਨਾ ਜਿਹੜੀ ਉਹ 70,000 ਦੀ ਇਹ ਮਿਲ ਜੂਗੀ।
ਕੋਈ ਨਹੀਂ, ਹੋਰ ਕਰ ਦਿਆਂਗੇ, ਕੋਈ ਨਹੀਂ ਛੋਟ ਛਾਪੇ।
ਬਾਕੀ ਭਰਾਵੋ ਚੰਗੀ ਆ ਮੱਝ, ਜਿੱਥੋਂ ਤੱਕ ਆਪਾਂ ਦੇਖ ਰਹੇ ਆ ਵੀ ਪੱਥਰ ਵਰਗਾ ਸਰੀਰ ਆ, ਬਿਲਕੁਲ ਤੁਸੀਂ ਵੇਖ ਸਕਦੇ ਹੋ ਪਲੀ ਪਲੀਤੀ ਆ, ਕੱਦ ਕਾਠ ਵਾਲੀ ਆ, ਕੋਈ ਛੋਟੀ ਮਦਰੀ ਨਹੀਂ ਗੀ, ਸੋਹਣੇ ਹਾਈਟ ਕੱਦ ਦੇ ਵਿੱਚ ਆ।
ਪੱਥਰ ਵਰਗੀ ਆ, ਸਰੀਰ ਵੇਖੋ ਕੀ ਸ਼ੈ।
ਬਾਕੀ ਥਣ ਦੇ ਵੀ ਵਿਰਲ ਵੁਰਲ ਚੰਗੀ ਆ ਆਪਸੀ ਜਿਹੜੀ ਹੁਣ ਮੌਕੇ ਤੇ ਆਪਾਂ ਤੁਹਾਨੂੰ ਦੱਸ ਰਹੇ ਆ। ਬਾਕੀ ਚੋ ਕੇ ਮੇਰਾ ਭਰਾ ਖੁੱਲੇ ਦਿਲ ਨਾਲ ਆਪਣੀ ਤਸੱਲੀ ਕਰੋ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, 70,000 ਦੀ ਇਹ ਤੁਹਾਨੂੰ ਮਿਲ ਜੂਗੀ। ਘੁੱਲਿਆ ਮਾਲ ਅੱਜ ਆਪਣੇ ਕੋਲ ਇਹੋ ਸੀਗਾ ਤਿੰਨ ਹੀ ਮੱਝਾਂ ਤੇ ਬਾਟੀ ਕੱਢਤੇ ਫੜ ਕੇ ਫਿਰ।
ਮੈਂ ਨਾ ਹਾਂਜੀ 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 ਭਾਜੀ। ਹਾਂਜੀ, ਵਧੀਆ ਪਰਮਾਤਮਾ ਦੀ ਘੜੀ ਨੂੰ ਜਿਹੋ ਜਿਹਾ ਮਿਲਿਆ ਆਪਾਂ ਲੈ ਆਈਦਾ।
ਹਾਂ, ਨਹੀਂ ਚੰਗੇ ਆ ਪਸ਼ੂ।
ਹਾਂਜੀ ਹਾਂਜੀ ਭਾਜੀ।
ਬਾਕੀ ਮਾਲ ਤਾਂ ਚਲੋ ਆਪਾਂ ਵਪਾਰ ਦਾ ਕੰਮ ਆ ਤੁਹਾਡਾ, ਮਾਲ ਤਾਂ ਕੋਈ ਚੰਗਾ ਵੀ ਆਉਣਾ, ਬਹੁਤਾ ਚੰਗਾ ਵੀ ਆਉਣਾ, ਹਿਸਾਬੀ ਵੀ ਆਉਣਾ, ਤੇ ਆਉਂਦੇ ਰਹਿੰਦੇ ਆ ਪਸ਼ੂ, ਪਰ ਚੰਗੇ ਆ ਫਿਲਹਾਲ, ਬਹੁਤ ਸੋਹਣੇ ਪਸ਼ੂ ਆ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਉਹਦੇ ਅਕੋਰਡਿੰਗ ਰੇਟ ਰੂਟ ਮੁੱਲ ਵੀ ਸਹੀ ਆ।
ਬਹੁਤ ਜਾਇਜ਼ ਆ ਵੀਰ ਜੀ, ਆਪਣੇ ਹਿਸਾਬ ਨਾਲ ਪਾਏ ਅਸੀਂ ਤੇ।
ਹਾਂ, ਲੈ ਵੀ ਘੁੱਲੇ ਵੀਰ, ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ।
ਹਾਂਜੀ। ਨੰਬਰ ਵੀਰ ਜੀ ਮੇਰਾ ਹੈਗਾ ਜੇ 88721 ਤੇ 82014। ਨਾਮ ਮੇਰਾ ਘੁੱਲਾ ਜੇ ਤੇ ਪਿੰਡ ਹੈ ਮਕਲਾ।
ਪੱਕਾ ਨਾ ਵੀ ਘੁੱਲਾ ਹੀ ਆ।
ਹਾਂਜੀ ਹਾਂਜੀ। ਨਹੀਂ, ਜਸਕਰਨ ਸਿੰਘ ਉਦਾਂ ਦੇ। ਚਲੋ ਹੁਣ ਭੈਣ ਭਰਾਵਾਂ ਨਾਲ ਜੁੜੇ ਆਪਾਂ ਨੂੰ 6-7 ਸਾਲ ਹੋ ਗਿਆ ਤੇ ਆਪਣਾ ਨਾਂ ਇਹੋ ਹੀ ਚੱਲਦਾ ਹੈ ਵੀਡੀਓ ਤੇ।
ਪਿਆਰ ਦਿੰਦੇ ਆ, ਹਾਂ ਪਿਆਰ ਦਿੰਦੇ ਆ ਵੀ ਘੁੱਲੇ ਨਾਂ ਤੋਂ ਜ਼ਿਆਦਾ ਪਿਆਰ ਮਿਲਦਾ।
ਹਾਂਜੀ ਹਾਂਜੀ। ਦਿਲੋਂ ਪਿਆਰ ਕਰਦੇ ਆਪਾਂ, ਧੰਨਵਾਦ ਕਰਦੇ ਭਰਾਵਾਂ ਦਾ।
ਬਸ
ਬਾਕੀ ਵੀਡੀਓ ਵਾਇਰਲ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਮੇਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, ਘੁੱਲੇ ਵੀਰ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸੂਈ ਆ 12 ਲੀਟਰ ਤੇ ਚੱਲਣ ਡਈ ਹੈ। ਸੋ ਉਮੀਦ ਕਰਦੇ ਆ ਪਸ਼ੂ ਪਸੰਦ ਆਏ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।